ਛੋਟਾ ਜਿਹਾ ਨਾ ਸਮਝ ਲੈਣਾ, ਇਹ ਉੱਚਾ ਉੱਚਾ ਕਰਨ ਵਾਲੇ ਕਬੂ ਨੇ ਸਾਡੇ ਖੇਤ ਸੂਰਮਾ ਬਹਾਦਰ ਰਣਭੂਮੀ ਦੇ ਮੈਦਾਨ ਵਿੱਚ ਦੁਸ਼ਮਣ ਦੇ ਹੇ।
ਸਿੰਘ ਚੱਲਿਆ, ਰੋਬ ਜਾਵੇ ਨਾ ਬਹਾਦਰ ਦਾ ਚੱਲਿਆ, ਪੁੱਤ ਗੁਰਾਂ ਨੇ ਸ਼ਿਕਾਰ ਕੇ ਤੇ ਘੱਲਿਆ। ਸੋਚ ਦੱਸਦੀ ਆ ਗੱਲ ਮੈਂ ਸੁਣਾਵਾਂ ਸੱਚ ਦੀ, ਦੋਰ ਨਾਰਦ।
ਉਹ ਅਸੀਂ ਅੱਗੇ ਹੋ ਕੇ ਲੜਾਂਗੇ। ਖਾਲਸੇ ਪੰਥ ਦੇ ਸਾਹਮਣੇ ਇਹ ਸਮੱਸਿਆ ਜਦੋਂ ਆ ਗਈ,
ਚੁੰਮੀ ਸ਼ੇਰ ਨੇ ਤੀਰ ਮੁੱਕੇ, ਤਲਵਾਰ ਚੁੰਮੀ ਸ਼ੇਰ ਨੇ, ਲਿਆਂਦੇ ਸਾਹਮਣੇ ਕਿ ਵੈਰੀ ਘੇਰ ਘੇਰ ਨੇ। ਹੱਥ ਕੀਤੀ ਪੁੱਤ ਬਾਪੂ ਦੇ ਦਲੇਰ ਨੇ, ਟੁੱਟ ਤੇਗ ਦੇ ਹਜੋਕੇ ਨਾਲ ਦੇਹ ਕੱਚ ਦੀ, ਡੋਰ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਘੱਟ ਕੌਣ ਜਾ ਕੇ ਜੰਗ 'ਚ ਗੁਜ਼ਾਰਦਾ, ਗੱਪਾਂ ਘਰ ਬੈਠਾ ਹਰ ਕੋਈ ਮਾਰਦਾ, ਹੋਵੇ ਰਣ ਵਿੱਚ ਨਾਚ ਤਲਵਾਰ ਦਾ, ਕੌਣ ਜਿੱਤਦਾ ਪਰਖ ਲੈਣਾ ਘੜੀ ਪਲ ਨੂੰ, ਉੱਥੇ ਆਪੋ ਧਾਪ ਪੈ ਗਈ ਮੁਗਲਾਂ ਦੇ ਦਲ ਨੂੰ।
ਹੋ ਪੰਜ ਸਿੰਘ ਜਿਹੜੇ ਸੂਰਮੇ ਦੇ ਨਾਲ ਸੀ, ਲਹੂ ਮਿੱਝ ਦੇ ਵਗਾ ਦੇ ਉਹਨਾਂ ਖਾਲ ਸੀ, ਲੋਥ ਮੱਛੀਆਂ ਦਿਸਣ ਲਹੂ ਦੇ ਤਾਲ ਸੀ, ਪਿਛੜੇ ਨਾ ਪਰਵਾਨੇ ਵੇਖ ਸ਼ਮਾ ਮੱਚਦੀ, ਡੋਰ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਜਿਹੜਾ ਸਾਹਮਣੇ ਆਵੇ ਸੁੱਤਾ ਜਾਵੇ ਨਾ, ਤੇਗਾ ਮਾਰਦਾ ਜਵਾਨ ਪਲ ਲਾਵੇ ਨਾ, ਵੀਰ ਵੀਰਾਂ ਦੀ ਕੋਈ ਜਿੰਦ ਨੂੰ ਬਚਾਵੇ ਨਾ, ਲੱਗੀ ਅੱਗ ਸਾੜਦੀ ਜੋ ਕਾਨਿਆਂ ਦੇ ਝੱਲ ਨੂੰ, ਉੱਥੇ ਆਪੋ ਧਾਪ ਪੈ ਗਈ ਰਾਹ ਦੇ ਦਲ ਨੂੰ।
ਲਿਆਂਦੇ ਝੱਲ ਮੁਗਲ।
ਬਾਬਾ ਜੁਝਾਰ ਸਿੰਘ ਇੰਨੇ ਤਰੀਕੇ ਨਾਲ ਲੜਿਆ, ਇੰਨੀ ਬਹਾਦਰੀ ਨਾਲ ਲੜਿਆ ਕਿ ਦੁਸ਼ਮਣ ਦਲ ਨੂੰ ਆਪੋ ਧਾਪੀ ਪੈ ਗਈ। ਜੁਰਤ ਨਹੀਂ ਸੀ ਪੈ ਰਹੀ ਸੀ ਬਾਬੇ ਜੁਝਾਰ ਸਿੰਘ ਨੂੰ ਅੱਗੇ ਵੱਧ ਕੇ ਕੋਈ ਵਾਰ ਕਰ ਸਕੇ। ਸਾਧ ਸੰਗਤ ਜੀ, ਜੰਗ ਹੁੰਦਿਆਂ ਹੁੰਦਿਆਂ ਖੂਨੀ ਸੂਰਜ ਡੁੱਬ ਚੁੱਕਾ ਸੀ। ਅੱਜ ਬਾਈ ਦਸੰਬਰ ਵਾਲਾ ਆਖਰ ਸੂਰਮੇ ਬਹਾਦਰ ਦੇ ਛਾਤੀ ਵਿੱਚ ਤੀਰ ਲੱਗਾ, ਬਾਬਾ ਜੁਝਾਰ ਸਿੰਘ ਧਰਤੀ ਤੇ ਡਿੱਗ ਪਏ ਤੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਉਸੇ ਤਰ੍ਹਾਂ ਇੱਕ ਨਹੀਂ, ਦੋ ਨਹੀਂ, ਪੰਜ ਜੈਕਾਰੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਛੱਡੇ। ਸਾਧ ਸੰਗਤ।